ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੈਠੋ ਜੀ।
ਬਹਿ ਜਾ ਪੁੱਤ।
ਅਹ ਖੈਰ ਸੁੱਖ ਤਾਂ ਹੈ, ਤੁਸੀਂ ਇਸ ਤਰੀਕੇ ਨਾਲ ਆਏ ਹੋ?
ਲੈ ਹਜੇ ਐਂ ਪੁੱਛਦੇ ਵੀ ਇਹ ਤਰੀਕੇ ਨਾਲ ਆਇਆ।
ਉਹ ਨਹੀਂ ਭੈਣ ਜੀ, ਮਾਂ ਸਾਹੇ ਦਾ ਕੰਮ ਹੈਗਾ, ਤੁਸੀਂ ਕੰਮ ਛੱਡ ਕੇ ਤੁਸੀਂ ਮੈਨੂੰ ਬੁਲਾ ਲੈਂਦੇ, ਮੈਂ ਆ ਜਾਂਦਾ।
ਇਹੀ ਤਾਂ ਤੁਹਾਨੂੰ ਸਮਝਾਉਣਾ ਹੀ ਆ ਵੀ ਤੁਸੀਂ ਆਪ ਨਹੀਂ ਕੋਈ ਖਬਰਸਾਰ ਮੇਰੇ ਕੋਲੇ ਭੇਜੀ। ਮੈਂ ਕਿਹਾ ਚੱਲ ਮੈਂ ਆਪ ਹੀ ਮੂੰਹ ਤੇ ਗੱਲ ਕਰਿਆ ਵਾਂ। ਹੁਣ ਭਾਈ ਤੁਹਾਨੂੰ ਵੀ ਪਤਾ ਹੈ, ਚਾਰ ਦਿਨ ਰਹਿ ਗਏ ਵਿਆਹ 'ਚ, ਤੇ ਜਿਹੜਾ ਵੀ ਕੋਈ ਦਾਜ ਦੇਣਾ ਨਾ ਮੈਨੂੰ ਉਹ ਦੱਸ ਦਿਓ ਵੀ ਤੁਸੀਂ ਕੀ ਕੁਛ ਕਰ ਰਹੇ ਹੋ।
ਦਾਜ? ਭੈਣ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਤੁਸੀਂ? ਤੁਸੀਂ ਆਪ ਹੀ ਤਾਂ ਕਹਿੰਦੇ ਸੀਗੇ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਤੇ ਹੁਣ ਦਾਜ?
ਲੈ ਮੈਨੂੰ ਸਾਰਾ ਕੁਝ ਚਾਹੀਦਾ ਹੈ, ਤੁਹਾਨੂੰ ਪਤਾ ਨਾ ਕੱਲਾ ਕੱਲਾ ਮੇਰੇ ਪੁੱਤ ਹੈ, ਸੁੱਖ ਨਾਲ ਇੰਨੀ ਜ਼ਮੀਨ ਆਉਂਦੀ ਹੈ, ਚੰਗਾ ਘਰ-ਬਾਰ ਹੈ, ਤੇ ਮੇਰੀ ਸ਼ਰੀਕੇ ਕਬੀਲੇ 'ਚ ਕੀ ਰਹੂਗੀ? ਮੈਨੂੰ ਟੈਲੀਵਿਜ਼ਨ ਵੀ ਚਾਹੀਦਾ ਹੈ, ਮੈਨੂੰ ਫਰਿੱਜ ਵੀ ਚਾਹੀਦਾ ਹੈ, ਤੇ ਮੈਨੂੰ ਅਹ, ਸ਼ਾਂਪਾਂ ਛੱਲੇ ਜਿਹੜੇ ਮਾਮਿਆਂ ਨੂੰ, ਨਾਨਿਆਂ ਨੂੰ, ਭਾਈ ਮਾਸੀਆਂ ਨੂੰ ਸਾਰਾ ਕੁਝ ਚਾਹੀਦਾ, ਨਾਲੇ ਮੈਨੂੰ ਹਾਰ ਚਾਹੀਦਾ।
ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਤਾਂ ਜਿਹੜਾ ਵਿਆਹ ਕਰ ਰਿਹਾ, ਤੁਹਾਨੂੰ ਮੇਰੇ ਸਾਰੇ ਹਾਲਾਤ ਦਾ ਪਤਾ ਹੀ, ਤੇ ਤੁਸੀਂ ਆ ਫੇਰ ਉਹੋ ਜਿਹੀਆਂ ਗੱਲਾਂ। ਭੈਣ ਜੀ, ਮੈਂ ਇੰਨਾ ਕੁਝ ਨਹੀਂ ਕਰ ਸਕਦਾ।
ਤੁਹਾਨੂੰ ਵੀ ਪਤਾ ਹੈ ਵੀ ਮੈਂ ਕੁੜੀ ਵਿਆਹਣੀ ਹੈ, ਆਪਦੇ ਗਲੋਂ ਲਾ ਕੇ ਕੁੜੀ ਮੇਰੇ ਗਲ ਪਾਉਣ ਲੱਗੇ ਹੋ। ਤੁਹਾਨੂੰ ਕੀ ਲੱਗਦਾ ਹੈ ਵੀ ਮੈਂ ਖਾਲੀ ਕੁੜੀ ਲੈ ਜੂੰਗੀ ਮੈਂ?
ਨਹੀਂ ਭੈਣ ਜੀ, ਤੁਸੀਂ ਐ ਨਾ ਕਰੋ। ਦੇਖੋ, ਸਾਰਾ ਸਾਰੇ ਵਿਆਹ ਹੋ ਗਏ, ਸਾਰੇ ਕਾਰਡ ਵੰਡਤੇ ਅਸੀਂ, ਸਾਰੇ ਰਿਸ਼ਤੇਦਾਰਾਂ ਦੇ ਵਿੱਚ ਸੁਨੇਹਾ ਵਗ ਗਿਆ।
ਉਹ ਫਿਰ ਕੁੜੀ ਨੂੰ ਜਿਹੜਾ ਦਾਜ ਦੇਣਾ ਹੁੰਦਾ ਉਹਦਾ ਪ੍ਰਬੰਧ ਕਿਉਂ ਨਹੀਂ ਕੀਤਾ? ਕੱਲੇ ਕਾਰਡਾਂ ਨੂੰ ਕੀ ਕਰਾਂ ਮੈਂ?
ਭੈਣ ਜੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਆਹ ਟਾਈਮ ਤੇ ਆ ਕੇ ਇਹੋ ਜਿਹੀਆਂ ਗੱਲਾਂ ਨਾ ਕਰੋ।
ਮੇਰੀ ਗੱਲ ਸੁਣੋ, ਮੈਂ ਇੱਥੇ ਹੱਥ ਬਣਾਉਣ ਨਹੀਂ ਆਈ ਸੀ, ਹੱਥਾਂ ਦੀ ਲੋੜ ਨਹੀਂ ਹੈਗੀ। ਜਿਹੜੀ ਗੱਲ ਹੈ ਮੂੰਹ ਨਾਲ ਗੱਲ ਕਰੋ ਉਹ। ਹਾਂ
ਭੈਣ ਜੀ, ਤੁਸੀਂ ਸਮਝੋ, ਮੈਂ ਤੁਹਾਡੇ ਮੂਹਰੇ ਪੱਗ ਰੱਖਦਾ, ਤੁਹਾਡੇ ਪੈਰੀਂ ਪੈਂਦਾ, ਤੁਸੀਂ ਆਹ ਟਾਈਮ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ।
ਜੇ ਤੁਸੀਂ ਨਹੀਂ ਇਹੋ ਜਿਹਾ ਕੁਝ ਕਰ ਸਕਦੇ ਨਾ ਤਾਂ ਆਪਦੀ ਕੁੜੀ ਨੂੰ ਘਰੇ ਬਿਠਾ ਕੇ ਰੱਖੋ, ਕੋਈ ਲੋੜ ਨਹੀਂ ਮੇਰੇ ਵਿਆਹ ਨੂੰ ਆਉਣ ਦੀ।
ਨਾ ਭੈਣ ਜੀ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ, ਇਹੋ ਜਿਹਾ ਕੰਮ ਨਾ ਕਰੋ। ਮੇਰੀ ਪਿੰਡ ਦੇ ਵਿੱਚ ਕੀ ਇੱਜ਼ਤ ਰਹੂਗੀ?
ਤੇ ਜਿਹੜੀ ਇੱਜ਼ਤ ਸਾਡੀ ਰੋਲਣ ਲੱਗੇ ਹੋ, ਉਹ ਉਹਦਾ ਤੁਹਾਨੂੰ ਜਰਾ ਵੀ ਖਿਆਲ ਨਹੀਂ।
ਭੈਣ ਜੀ, ਉਹ ਆਹ ਮਾਸੂਮ ਚਿਹਰੇ ਕਣੀ ਦੇਖੋ, ਅਸੀਂ ਕਿੱਥੇ ਜਾਵਾਂਗੇ?
ਮੈਂ ਚਿਹਰਾ ਤਾਂ ਤੇਰਾ ਚੰਗੀ ਤਰ੍ਹਾਂ ਪੜ੍ਹ ਲਿਆ, ਤੈਨੂੰ ਇਹ ਹੈਗਾ ਵੀ ਮੈਂ ਆਪਦੇ ਪੈਸੇ ਬਚਾ ਲਾਂ ਤੇ ਕੁੜੀ ਨੂੰ ਐਂ ਕੰਨੋਂ ਫੜ ਕੇ ਇਹਨਾਂ ਦੇ ਨਾਲ ਤੋਰ ਦਿਆਂ, ਇਹ ਨਹੀਂ ਹੋ ਸਕਦਾ।
ਭੈਣ ਜੀ, ਮੈਂ ਕੁਛ ਨਹੀਂ ਲੁਕੋ ਕੇ ਰੱਖਿਆ, ਜਿਹੜਾ ਕੁਛ ਹੈਗਾ ਤੇ ਤੁਹਾਡੇ ਮੂਹਰੇ ਰੱਖਤਾ, ਤੁਹਾਡੇ ਮੈਂ ਪੈਰੀ ਹੱਥ ਲਾਉਣਾ, ਪੱਗ ਰੱਖਦਾ।
ਜਿਹੜਾ ਮੇਰਾ ਫੈਸਲਾ ਨਾ ਉਹ ਮੈਂ ਤੁਹਾਨੂੰ ਦੱਸਤਾ, ਠੀਕ ਹੈ? ਜੇ ਤਾਂ ਤੁਸੀਂ ਦਾਜ ਦੇ ਕੇ ਕੁੜੀ ਨੂੰ ਤੋਰਨਾ ਹੈ, ਤਾਂ ਤਾਂ ਦੱਸ ਦਿਓ, ਜੇ ਨਹੀਂ ਦਾਜ ਦੇ ਸਕਦੇ ਤਾਂ ਆਪਦੀ ਕੁੜੀ ਨੂੰ ਬਿਠਾ ਕੇ ਆਪਦੇ ਘਰੇ ਰੱਖਿਓ। ਚੱਲ ਪੁੱਤ।
ਨਾ ਭੈਣ ਜੀ, ਭੈਣ ਜੀ, ਐ ਨਾ ਕਰੋ। ਹੁਣ ਮੈਂ ਕਿੱਥੋਂ ਇੰਤਜ਼ਾਮ ਕਰਾਂ?
ਬਾਪੂ ਜੀ, ਇੰਤਜ਼ਾਮ ਕਰਨ ਦੀ ਕੀ ਲੋੜ ਆ? ਜਿਹੜੇ ਅੱਜ ਹੀ ਇਹੋ ਜਿਹਾ ਕੁਛ ਕਰਦੇ ਨੇ, ਤੁਸੀਂ ਜ਼ਰੂਰੀ ਮੈਨੂੰ ਉੱਥੇ ਵਿਆਹੁਣਾ? ਲੋਕ
ਨਾ ਧੀਏ, ਐ ਨਾ ਕਹਿ ਤੂੰ ਪੁੱਤ, ਆਪਣੇ ਪਿੰਡ 'ਚ ਕੀ ਇੱਜ਼ਤ ਰਹੂਗੀ? ਆਖਰ ਨੂੰ ਤੈਨੂੰ ਵਿਆਹ ਕੇ ਤਾਂ ਤੋਰਨਾ ਹੀ ਹੈ, ਕੱਲ੍ਹ ਨੂੰ ਕੌਣ ਲੈਣ ਆਊ ਤੈਨੂੰ?
ਬਾਪੂ ਜੀ, ਬਸ ਕਰੋ। ਲੋਕ ਚਾਰ ਦਿਨ ਗੱਲਾਂ ਕਰਨਗੇ ਤੇ ਸਾਰੀ ਜ਼ਿੰਦਗੀ ਤੁਸੀਂ ਕਿੱਥੋਂ ਲੋਕਾਂ ਦੇ ਕਰਜ਼ੇ ਚੁਕਾਓਗੇ?
ਕੋਈ ਗੱਲ ਨਹੀਂ ਧੀਏ, ਜੇ ਮੈਨੂੰ ਕੁਛ ਕਰਨਾ ਪਵੇ, ਜੇ ਸਾਰੀ ਜ਼ਮੀਨ ਵੇਚਣੀ ਪਵੇ, ਪਰ ਤੇਰਾ ਇਸੇ ਘਰ ਰਿਸ਼ਤਾ ਜਾਊਗਾ। ਹੁਣ ਨਹੀਂ ਮੈਂ ਬਰਾਤ ਮੁੜਨ ਦਿੰਦਾ। ਜੇ ਬਰਾਤ ਮੁੜ ਗਈ ਫਿਰ ਆਪਣਾ ਤਾਂ ਕੁਛ ਨਹੀਂ ਰਹਿਣਾ, ਕੋਈ ਇੱਜ਼ਤ ਹੀ ਨਹੀਂ ਰਹਿਣੀ। ਨਾ ਧੀਏ ਨਾ, ਮੈਨੂੰ ਤਾਂ ਸੋਚ ਕੇ ਵੀ ਡਰ ਲੱਗਦਾ।
ਫਿਰ ਠੀਕ ਆ ਬਾਪੂ, ਜੇ ਤੂੰ ਇਹ ਸਭ ਕੁਝ ਕਰਨਾ ਹੀ ਆ ਨਾ, ਤਾਂ ਫਿਰ ਐਵੇਂ ਕਰ, ਜੋ ਮੈਂ ਤੇਥੋਂ ਮੰਗਾਂਗੀ ਮੈਨੂੰ ਉਹ ਦੇਵੇਂਗਾ ਨਾ ਬਾਪੂ?
ਹਾਂ ਧੀਏ, ਮੈਂ ਪੂਰੀ ਕੋਸ਼ਿਸ਼ ਕਰੂੰਗਾ, ਤੈਨੂੰ ਹਰੇਕ ਚੀਜ਼ ਦੇਊਂਗਾ। ਤੂੰ ਮੰਗ, ਕੀ ਮੰਗਦੀ ਹੈ?
ਬਾਪੂ ਜੀ, ਆਪਣੇ ਅੰਦਰ ਨਾ ਰਿਵਾਲਵਰ ਆ।
ਆਪਣੇ ਅੰਦਰ।